ਕਹਿੰਦੇ ਮੁਸਲਮਾਨਾਂ ਤੇ ਕਦੇ ਯਕੀਨ ਨਹੀਂ ਕਰਨਾ ਚਾਹੀਦਾ। ਕਹਿੰਦੇ, ਮੈਂ ਸਵਾਲ ਪੁੱਛ ਰਿਹਾ, ਮੈਨੂੰ ਵੀ ਆਪ ਵੀ ਪਤਾ ਵੀ guru gobind singh ਜੀ ਨੇ ਇਹ ਨਹੀਂ ਲਿਖਿਆ, ਪਰ ਕਈ ਲੋਕ ਕਹਿ ਦਿੰਦੇ ਵੀ guru gobind singh ਜੀ ਕਹਿੰਦੇ ਸਨ ਵੀ ਤੁਸੀਂ ਜਿਹੜਾ ਇੱਕ ਹੱਥ ਤੇਲ ਦੇ ਪਾਓ, ਤੇਲ ਦੇ ਵਿੱਚ ਪਾਓ, ਉਹ ਫਿਰ ਉਹੀ ਹੱਥ ਤਿਲਾਂ ਦੀ ਬੋਰੀ ਦੇ ਵਿੱਚ ਪਾਓ, ਜਿੰਨੇ ਤਿਲ ਹੱਥ 'ਚ ਲੱਗ ਗਏ ਮੁਸਲਮਾਨ ਉਨੀਆਂ ਕਸਮਾਂ ਖਾ ਲਏ ਤਾਂ ਵੀ ਮੁਸਲਮਾਨਾਂ 'ਤੇ ਯਕੀਨ ਨਹੀਂ ਕਰਨਾ ਚਾਹੀਦਾ।
ਤਿਲਾਂ ਦੀ ਬੋਰੀ 'ਚ, ਤਿਲਾਂ ਦੀ ਬੋਰੀ ਜਿੰਨੀਆਂ, ਹਾਂ, ਯਕੀਨ ਨਹੀਂ ਕਰਨਾ। ਦੇਖੋ, ਇਹਦਾ ਵੈਸੇ ਤਾਂ ਜਵਾਬ ਬਹੁਤ ਸਾਰੇ ਨੇ। ਦੇਖੋ, ਮੈਂ ਸਾਡੇ ਮੇਰੇ ਬਹੁਤ ਇੱਕ ਅਜ਼ੀਜ਼ ਵੀਰ ਨੇ ਗਿਆਨੀ ਸਿੰਘ ਸਾਹਿਬ, ਗਿਆਨੀ ਹਰਪਾਲ ਸਿੰਘ ਜੀ, ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਆਪਣੀ ਵੀਡੀਓ 'ਚ ਕਈ ਵਾਰੀ ਇਹ ਗੱਲ ਕਹੀ ਹੈ ਵੀ ਜੇ ਯਕੀਨ ਨਹੀਂ ਕਰਨਾ, ਮੈਂ ਉਹਨਾਂ ਦੀ ਗੱਲਾਂ ਹੀ ਦੁਹਰਾ ਰਿਹਾ, ਤਾਂ ਸਰਸਾ ਨਦੀ ਪਾਰ ਕਰਦੇ ਨੇ ਦਸਮ ਗੁਰੂ ਸ੍ਰੀ guru gobind singh ਜੀ 20 ਦਸੰਬਰ 1704 ਨੂੰ, ਅਤੇ ਸਰਸਾ ਨਦੀ ਪਾਰ ਕਰਕੇ 18-20 ਕਿਲੋਮੀਟਰ, 21 ਕਿਲੋਮੀਟਰ ਪੈਂਦਾ ਹੈਗਾ ਕੋਟਲਾ ਨਿਹੰਗ ਖਾਂ।
ਹੂੰ ਹੂੰ ਹਾਂਜੀ, ਹੂੰ ਹੂੰ
ਰਸਤੇ 'ਚ ਬਹੁਤ ਸਾਰੇ ਸਿੱਖਾਂ ਦਾ, ਹਿੰਦੂਆਂ ਦੇ ਘਰ ਆਉਂਦੇ ਨੇ ਅਤੇ ਗੁਰੂ ਸਾਹਿਬ ਕਿਤੇ ਨਹੀਂ ਰੁਕਦੇ।
ਹੂੰ
ਕੋਟਲਾ ਨਿਹੰਗ ਖਾਂ ਇੱਕ ਮੁਸਲਮਾਨ ਦੇ ਘਰ ਆ ਕੇ ਹੀ ਕਿਉਂ ਰੁਕਦੇ ਨੇ?
ਹੂੰ
ਯਾਨੀ ਕਿ ਐਸੀ ਭੀੜ ਸਮੇਂ ਤਾਂ ਬਹੁਤ ਹੀ ਵਿਸ਼ਵਾਸ ਪਾਤਰ ਦੇ ਘਰ ਰੁਕਿਆ ਜਾਂਦਾ, ਦੁਸ਼ਮਣ ਦੇ ਘਰ ਤਾਂ ਨਹੀਂ ਰੁਕਿਆ ਨਹੀਂ ਜਾਂਦਾ, ਝੂਠੇ ਦੇ ਘਰ ਤਾਂ ਰੁਕਿਆ ਨਹੀਂ ਜਾਂਦਾ।
ਹੂੰ ਦੁਸ਼ਮਣ। ਹੂੰ ਹੂੰ
ਕੋਟਲਾ ਨਿਹੰਗ ਖਾਂ ਦੇ ਘਰ ਰੁਕਦੇ ਨੇ। ਫਿਰ ਕੋਟਲਾ ਨਿਹੰਗ ਖਾਂ ਦੇ ਘਰ ਹੀ ਰੁਕਦੇ ਨਹੀਂ ਹੈਗੇ। ਸਿੱਖਾਂ ਲਈ ਸਿੱਖ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ ਦੀ ਕਿਤਾਬ ਹੈ ਇੱਕ, ਗੱਜਣ ਸਿੰਘ ਸੁਖਵਿੰਦਰ, ਗੱਜਣ ਸਿੰਘ ਸੁਖਵਿੰਦਰ, ਗੱਜਣਵਾਲ ਸੁਖਵਿੰਦਰ ਸਿੰਘ ਜੀ ਲਿਖਦੇ ਨੇ 162 ਤੋਂ ਲੈ ਕੇ 167 ਤੱਕ ਕਿ ਜਦੋਂ ਗੁਰੂ ਸਾਹਿਬ 20 ਦਸੰਬਰ ਨੂੰ ਪਹੁੰਚਦੇ ਨੇ ਤਾਂ ਪੂਰੀ ਰਾਤ ਨਿਹੰਗ ਖਾਂ ਨੇ ਜਾਗ ਕੇ ਰਾਖੀ ਦਿੱਤੀ, ਹੈ ਨਾ, ਗੁਰੂ ਸਾਹਿਬ ਨੂੰ ਕੋਈ ਵੀ ਆਂਚ ਨਹੀਂ ਆਉਣ ਦਿੱਤੀ।
ਹੂੰ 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 ਹੂੰ
ਤਾਂ ਉਹ ਵੀ ਤਾਂ ਮੁਸਲਮਾਨ ਸੀ। ਇਹੋ ਨਹੀਂ ਜੇ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਗੁਰੂ ਸਾਹਿਬ 20 ਤਰੀਕ ਨੂੰ ਉੱਥੇ ਰੁਕਦੇ ਨੇ, 20 ਦੀ ਰਾਤ ਰੁਕਦੇ ਨੇ, 21 ਦਾ ਦਿਨ ਰੁਕਦੇ ਨੇ, 21 ਦੀ ਅੱਧੀ ਰਾਤ ਨੂੰ ਉੱਥੋਂ ਜਾਂਦੇ ਨੇ ਅਤੇ ਭਾਈ ਬਚਿੱਤਰ ਸਿੰਘ ਨੂੰ ਛੱਡ ਜਾਂਦੇ ਨੇ, ਜਾਂਦੇ ਹੋ ਜੀ ਬਹੁਤ ਜ਼ਿਆਦਾ ਫੱਟੜ ਸੀ।
ਹਾਂਜੀ।
ਅਤੇ ਜਦੋਂ ਕਿਸੇ ਨੇ ਜਾ ਕੇ ਦੁਸ਼ਟ ਨੇ ਚੌਂਕੀ ਇੰਚਾਰਜ ਨੂੰ ਕਹਿ ਦਿੱਤਾ ਕਿ ਗੁਰੂ ਸਾਹਿਬ ਆਪਣੇ ਸਿੰਘਾਂ ਸਮੇਤ ਉੱਥੇ ਉਤਰੇ ਹੋਏ ਨੇ ਨਿਹੰਗ ਖਾਂ ਦੀ ਹਵੇਲੀ 'ਚ, ਤਾਂ ਰਾਤ ਨੂੰ ਆ ਕੇ ਜਦ ਹਵੇਲੀ ਘੇਰੀ ਜਾਂਦੀ ਹੈ ਅਤੇ ਹਵੇਲੀ ਦੀ ਤਲਾਸ਼ੀ ਲਈ ਜਾਂਦੀ ਹੈ, ਉਹ ਕਮਰਾ ਜਿਹੜਾ ਬੰਦ ਸੀ, ਚੌਂਕੀ ਇੰਚਾਰਜ ਪੁੱਛਦਾ ਵੀ ਇਹ ਕਮਰਾ ਕਿਉਂ ਬੰਦ ਹੈ?
ਹੂੰ ਹੂੰ
ਤਾਂ ਉਹਨੇ ਕਿਹਾ ਵੀ ਇਹਦੇ 'ਚ ਮੇਰੇ ਧੀ ਜਵਾਈ ਸੁੱਤੇ ਨੇ, ਹੈ ਨਾ, ਜੇ ਕਹੋ ਤਾਂ ਖੋਲ੍ਹ ਕੇ ਦਿਖਾ ਦਿੰਦਾ।
ਹਾਂਜੀ। ਹੂੰ
ਉਹਨਾਂ ਨੇ ਕਿਹਾ ਚੌਂਕੀ ਇੰਚਾਰਜ ਨੇ, ਉਹਨਾਂ ਮੈਂ ਗੁਜਰਵਾਲਾ ਸੁਖਵਿੰਦਰ ਸਿੰਘ ਜੀ ਦੇ ਸ਼ਬਦ ਕੋਟ ਕਰ ਰਿਹਾ ਵੀ ਨਹੀਂ ਨਹੀਂ, ਤੁਹਾਡੇ 'ਚ ਧੀ ਜਵਾਈ ਹੋਏ ਕਿ ਮੇਰੇ ਹੋਏ, ਕਿਸੇ ਇਤਲਾਹ ਦੇਣ ਵਾਲੇ ਨੇ ਗਲਤ ਬਿਆਨੀ ਕੀਤੀ ਹੈ।
ਹੂੰ
ਔਰ ਉਹ ਜਿਹੜਾ ਚੌਂਕੀ ਇੰਚਾਰਜ ਸੀ ਉਹ ਛੱਡ ਕੇ ਚਲਾ ਜਾਂਦਾ ਹੈ। ਹੁਣ ਇੱਥੇ ਜਰਾ ਅਸੀਂ ਸਾਰੇ ਧੀਆਂ ਭੈਣਾਂ ਵਾਲੇ ਹਾਂ, ਮੈਂ ਅਕਸਰ ਕਹਿੰਦਾ ਹੁੰਦਾ, 16 ਸਾਲ ਦੀ ਬੱਚੀ ਸੀ ਮੁਮਤਾਜ਼, ਹੈ ਨਾ, ਮੈਂ ਅਕਸਰ ਕਹਿੰਦਾ ਹੁੰਦਾ ਵੀ ਇੱਕ ਗੈਰਤਮੰਦ ਅਤੇ ਅਣਖੀ ਪਿਤਾ ਲਈ ਕਿਸੇ ਲਈ ਆਪਣੀ ਜਾਨ ਦੇ ਦੇਣਾ ਤਾਂ ਸੌਖਾ ਕੰਮ ਹੋ ਸਕਦਾ ਹੈ, ਪਰ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ 'ਤੇ ਲਗਾ ਦੇਣਾ, ਉਹ ਵੀ ਦੂਜੇ ਧਰਮ ਦੇ ਵਿਅਕਤੀ ਲਈ, ਸੰਸਾਰ ਵਿੱਚ ਅਜਿਹੀ ਕੋਈ ਦੂਜੀ ਉਦਾਹਰਨ ਨਹੀਂ ਮਿਲਦੀ ਕਿ ਕਿਸੇ ਬਾਪ ਨੇ ਆਪਣੀ ਕੁਆਰੀ ਧੀ ਦੀ ਇੱਜ਼ਤ ਹੀ ਦਾਅ 'ਤੇ ਲਗਾ ਦਿੱਤੀ ਹੋਵੇ ਕਿਸੇ ਜਾਨ ਬਚਾਉਣ ਲਈ।
ਹੂੰ ਹੂੰ
ਅਤੇ ਇਸ ਦੇ ਬਾਵਜੂਦ ਵੀ ਕਹਾਂਗੇ ਵੀ ਅਸੀਂ ਸਿੱਖ ਮੁਸਲਮਾਨ ਸਿੱਖਾਂ ਦੇ ਦੁਸ਼ਮਣ ਥੇ, ਉਹਨਾਂ 'ਤੇ ਯਕੀਨ ਨਹੀਂ ਕਰਨਾ, ਹੈ ਨਾ।
ਹੂੰ
ਅਤੇ ਉਸ ਤੋਂ ਬਾਅਦ ਜਦੋਂ ਗੁਰੂ ਉੱਥੋਂ ਨਿਕਲ ਕੇ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ 'ਚ ਜਾਂਦੇ ਨੇ, ਚਮਕੌਰ ਦੀ, ਅੱਛਾ ਫਿਰ ਦੇਖੋ ਰਾਤ ਨੂੰ ਚਾਰੋਂ ਪਾਸੇ ਜਿਹੜੀ ਸਰਕਾਰੀ ਫੌਜ ਸੀ ਉਹ ਘੇਰ ਸੂਹੀਆਂ ਕੁੱਤਿਆਂ ਵਾਂਗੂ ਫਿਰਦੀ ਸੀ ਲੱਭਦੀ, ਹੈ ਨਾ।
ਹੂੰ
ਅਤੇ ਆਲਮ ਖਾਨ ਅੱਧੀ ਰਾਤ ਨੂੰ ਗੁਰੂ ਸਾਹਿਬ ਨੂੰ ਮੇਨ ਰਸਤੇ ਤੋਂ ਹਟ ਕੇ ਦੂਆ ਰਸਤਾ ਦੱਸਣ ਲਈ ਜਾਂਦੇ ਨੇ, ਠੀਕ ਹੈ ਨੀ, ਜਾਨ ਹਥੇਲੀ ਪਰ ਰੱਖੇ ਆਲਮ ਖਾਨ ਉਹਨਾਂ ਦਾ ਬੇਟਾ, ਤੇ ਉਹ ਵੀ ਤਾਂ ਮੁਸਲਮਾਨ ਹੀ ਥਾ।
ਹੂੰ ਹੂੰ
ਫਿਰ ਉੱਥੋਂ ਚਮਕੌਰ ਦੀ ਗੜ੍ਹੀ 'ਚ ਜਾਂਦੇ ਨੇ, ਚਮਕੌਰ ਦੀ ਗੜ੍ਹੀ 'ਚ 37 ਸਿੰਘ ਸ਼ਹੀਦ ਹੋ ਜਾਂਦੇ ਨੇ। ਗੁਰੂ ਸਾਹਿਬ ਦੇ ਦੋ ਵੱਡੇ ਸ਼ਹੀਦ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ। ਅਗਰ ਇਹ ਲੜਾਈ ਮੁਸਲਮਾਨਾਂ ਨਾਲ ਥੀ ਜਾਂ ਇਸਲਾਮ ਨਾਲ ਥੀ, ਤਾਂ ਗੁਰੂ ਸਾਹਿਬ ਉੱਥੋਂ ਜਾਂਦੇ ਨੇ, ਤਿੰਨ ਸਿੰਘ ਨਾਲ ਥੇ, ਉਹ ਪਹੁੰਚਦੇ ਨੇ ਮਾਛੀਵਾੜੇ ਜੰਗਲਾਂ ਵੱਲ ਜਾ ਰਹੇ ਨੇ। ਰਸਤੇ ਜਾਂਦੇ ਹੋਏ ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ ਦੇ ਪਿੰਡ ਬਹਿਲੋਲਪੁਰ ਵਿਖੇ ਰੁਕਦੇ ਨੇ ਮੌਲਵੀ ਪੀਰ ਮੁਹੰਮਦ ਦੇ ਘਰ। ਹਰਿੰਦਰ ਸਿੰਘ ਯੂਕੇ ਤੋਂ ਲਿਖਦੇ ਨੇ ਇਹ, ਜਿਹੜਾ ਮੈਂ ਦੱਸਿਆ ਵੀ ਉਹ ਫਾਰਾਂ 'ਚ ਛਪਿਆ ਸੀ ਉਹਨਾਂ ਦਾ ਲੇਖ, ਕਿ ਜਦੋਂ ਦਸਮ ਗੁਰੂ ਸ੍ਰੀ guru gobind singh ਜੀ ਚਮਕੌਰ ਦੀ ਗੜ੍ਹੀ ਚੋਂ ਨਿਕਲੇ ਤਾਂ ਉਹਨਾਂ ਨੂੰ ਦੂਸਰੇ ਤੀਸਰੇ ਹੱਥ ਤੇ ਕਿਸੇ ਭਰੋਸਾ ਨਹੀਂ ਰਿਹਾ ਸੀ। ਮੈਂ ਨਾਮ ਨਹੀਂ ਲੈਂਦਾ ਜਿਹੜਾ ਲਿਖਿਆ। ਤਾਂ ਗੁਰੂ ਸਾਹਿਬ ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ ਦੇ ਪਿੰਡ ਬਹਿਲੋਲਪੁਰ ਵਿਖੇ ਇੱਕ ਮੁਸਲਮਾਨ ਮੌਲਵੀ ਪੀਰ ਮੁਹੰਮਦ ਦੇ ਘਰ ਰੁਕੇ ਤੇ ਉੱਥੇ ਗੁਰੂ ਸਾਹਿਬ ਨੇ ਭੋਜਨ ਛਕਿਆ ਤੇ ਸਿੰਘਾਂ ਨੂੰ ਆਖਿਆ ਕਿ ਮੁਸਲਮਾਨਾਂ ਨਾਲ ਰੋਟੀ ਸਾਂਝ ਬਣਾਈ ਰੱਖਿਓ। ਜੇ ਇੱਕ ਪਾਸੇ ਗੁਰੂ ਸਾਹਿਬ ਨੇ ਇਹ ਕਿਹਾ ਜਿਹਦਾ ਕੋਈ ਇਤਿਹਾਸ 'ਚ ਹਵਾਲਾ ਨਹੀਂ ਮਿਲਦਾ, ਦੂਸਰੇ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਮੁਸਲਮਾਨਾਂ ਨਾਲ ਰੋਟੀ ਸਾਂਝ ਬਣਾਈ ਰੱਖਣ। ਦੇਖੋ ਉਹਨਾਂ ਨੇ ਕੀ ਕਿਹਾ, ਉਹਨਾਂ ਨੂੰ ਨਹੀਂ ਕਿਹਾ ਸੀ, ਇਹ 19ਵੀਂ ਔਰ 20ਵੀਂ ਸਦੀ ਦੇ ਸਾਨੂੰ ਔਰ ਮੈਨੂੰ ਤੁਹਾਨੂੰ ਕਿਹਾ ਸੀ, ਕਿਉਂਕਿ ਗੁਰੂ ਸਾਹਿਬ ਉੱਥੇ ਤਾਂ ਸਾਂਝ ਬਣੀ ਹੋਈ ਸੀ। ਨਿਹੰਗ ਖਾਂ ਦੇ ਘਰ ਰੁਕੇ ਥੇ, ਚੌਥੀ ਵਾਰ ਰੁਕੇ ਤੇ। ਪਹਿਲੀ ਵਾਰੀ ਜਦੋਂ ਭੰਗਾਣੀ ਦਾ ਯੁੱਧ ਜਿੱਤ ਕੇ ਆਏ ਨੇ, ਕੋਟਲਾ ਨਿਹੰਗ ਖਾਨ ਨੂੰ ਰੁਕੇ, ਉਹ ਵੀ ਮੁਸਲਮਾਨ ਸੀ। ਦੂਸਰੀ ਵਾਰੀ 1694 ਚ ਜਦੋਂ ਨਿਹੰਗ ਖਾਨ ਦੀ ਬੇਟੀ ਦੀ ਸ਼ਾਦੀ ਮੰਗਣੀ ਸੀ, ਪੂਰੇ ਪਰਿਵਾਰ ਸਮੇਤ 3 ਦਿਨ ਰੁਕੇ ਨੇ। ਜੋ ਯਕੀਨ ਨਹੀਂ ਕਰਨਾ ਤਾਂ ਉਹਦੇ ਰੁਕਦੇ 3 ਦਿਨ ਪਰਿਵਾਰ ਸਮੇਤ ਰੁਕਦੇ ਨੇ। ਤੀਸਰੀ ਵਾਰੀ ਜਦੋਂ 1702 ਚ ਕੁਰੂਕਸ਼ੇਤਰ ਤੋਂ ਆ ਰਹੇ ਨੇ, ਫਿਰ ਨਿਹੰਗ ਖਾਨ ਕੋਲ ਰੁਕਦੇ ਨੇ, ਕੋਟਲਾ ਨਿਹੰਗ ਖਾਨ। ਚੌਥੀ ਵਾਰੀ ਜਦ ਭੀੜ ਪੈਂਦੀ ਹੈ, ਹਾਲਾਤ ਐਸੇ ਬਣਦੇ ਨੇ, ਸਰਸਾ ਨਦੀ ਪਾਰ ਕਰਕੇ, ਫਿਰ ਉਹਦੇ ਕੋਲ ਰੁਕਦੇ ਨੇ। ਤੇ ਗੁਰੂ ਸਾਹਿਬ ਦੀ ਜਾਂ ਸਿੱਖਾਂ ਦੀ ਸਾਂਝ ਤਾਂ ਬਣੀ ਹੋਈ ਸੀ। ਉਹਨਾਂ ਨੇ ਉਹਨਾਂ ਵਾਸਤੇ ਨਹੀਂ ਕਿਹਾ ਸੀ, ਉਹਨਾਂ ਨੇ ਸਾਨੂੰ ਸਮਝਾਇਆ ਸੀ। ਉਹ ਜਾਣਦੇ ਥੇ, ਕਿਉਂਕਿ ਸਿੱਖ ਧਰਮ ਅਨੁਸਾਰ ਜਿਹੜੇ ਗੁਰੂ ਸਾਹਿਬਾਨ ਹੁੰਦੇ ਨੇ ਜਾਨੀ ਜਾਨ ਹੁੰਦੇ ਨੇ, ਹੈ ਨਾ? ਔਰ ਜਾਣਦੇ ਥੇ ਵੀ ਆਉਣ ਵਾਲੇ ਟਾਈਮ 'ਚ ਸਿੱਖ ਔਰ ਮੁਸਲਮਾਨ ਦੇ ਵਿਚਕਾਰ ਤੀਜਾ ਹੱਥ ਨਫ਼ਰਤ ਦੀ ਦੀਵਾਰ ਖੜ੍ਹੀ ਕਰੂਗਾ। ਇਸ ਕਰਕੇ ਪਹਿਲਾਂ ਹੀ ਕਹਿ ਗਏ ਸੀ ਉਹ, ਹੈ ਨਾ? ਉਸ ਤੋਂ ਨਿਕਲਦੇ ਨੇ, ਚਮਕੌਰ ਦੀ ਗੜ੍ਹੀ ਤੋਂ ਨਿਕਲ, ਉੱਥੋਂ ਬਹਿਲੋਲਪੁਰ ਤੋਂ ਜਾਂਦੇ ਨੇ ਤਾਂ ਮਾਛੀਵਾੜੇ ਜਾਂਦੇ ਨੇ। ਮਾਛੀਵਾੜੇ ਆਪਣੇ ਦੋ ਪਿਆਰੇ ਸਿੰਘਾਂ ਕੋਲ ਜਾ ਕੇ ਰੁਕਦੇ ਨੇ, ਭਾਈ ਪੰਜਾਬਾ ਤੇ ਗੁਲਾਬਾ, ਜਿਹੜੇ ਪਹਿਲੇ ਟਾਈਮ 'ਚ ਗੁਰੂ ਘਰ ਦੇ ਮਸੰਦ ਰਹੇ ਤੇ। ਤੇ ਭਾਈ ਪੰਜਾਬਾ ਤੇ ਗੁਲਾਬਾ ਤਾਂ ਥੋੜ੍ਹੀ ਦੇਰ ਬਾਅਦ ਹੱਥ ਬੰਨ੍ਹ ਕੇ ਖੜ੍ਹੇ ਹੁੰਦੇ ਨੇ ਗੁਰੂ ਸਾਹਿਬ ਕੋਲ ਜਾਣ ਲਈ, ਕਹਿੰਦੇ ਨੇ ਵੀ ਸਾਨੂੰ ਸਾਡੀ ਜਿਹੜੀ ਫੌਜ ਨੂੰ ਪਤਾ ਲੱਗ ਗਿਆ ਸਾਨੂੰ ਉਜਾੜ ਦੇਣਗੇ, ਹੈ ਨਾ? ਤੇ ਜਦ ਪਤਾ ਲੱਗੀ ਇਹੀ ਗੱਲ ਗਨੀ ਖਾਂ ਤੇ ਨਬੀ ਖਾਂ ਨੂੰ, ਉਹ ਵੀ ਤਾਂ ਮੁਸਲਮਾਨ ਥੇ। ਜਿਸ ਮੁਸੀਬਤ ਤੋਂ ਭਾਈ ਪੰਜਾਬਾ ਤੇ ਗੁਲਾਬਾ ਛੁਟਕਾਰਾ ਪਾਉਣਾ ਚਾਹੁੰਦੇ ਥੇ, ਉਸੇ ਨੂੰ ਆਪਣੀ ਛਾਤੀ ਨਾਲ ਲਾ ਕੇ ਭਾਈ ਗਨੀ ਖਾਂ ਤੇ ਨਬੀ ਖਾਂ ਮੁਸਲਮਾਨ ਆਪਣੇ ਘਰ ਲੈ ਕੇ ਜਾਂਦੇ ਨੇ ਤੇ ਉੱਚੀ ਦਾ ਪੀਰ ਬਣਾ ਕੇ ਉੱਥੋਂ ਲੈ ਕੇ ਜਾਂਦੇ ਨੇ। ਬਲਕਿ ਮੈਂ ਤੁਹਾਨੂੰ ਇੱਕ ਮਜ਼ੇ ਦੀ ਗੱਲ ਦੱਸਦਾ, ਇਹ ਲਿਖਿਆ ਉਹਨਾਂ ਨੇ 68 ਨੰਬਰ 167 68 ਪੇਜ 'ਤੇ ਨਾ, 178 ਤੇ 77 78 ਤੇ ਗੱਜਣਵਾਲਾ ਸੁਖਵਿੰਦਰ ਸਿੰਘ ਜੀ ਨੇ ਆਪਣੀ ਕਿਤਾਬ ਗੁਰੂ ਸਾਹਿਬਾਨ ਦੇ ਮੁਸਲਮਾਨ ਮੁਰੀਦ, ਕਿ ਜਦੋਂ ਉੱਚ ਦਾ ਪੀਰ ਬਣਾ ਕੇ ਲਿਜਾ ਰਹੇ ਤੇ ਤਾਂ ਸਰਕਾਰੀ ਫੌਜ ਨੇ ਘੇਰ ਲਿਆ।
ਹਾਂਜੀ।
ਠੀਕ ਹੈ ਨਹੀਂ? ਉਹ ਸਾਰਾ ਲੰਬਾ ਵਾਕਿਆ, ਤਿੰਨ ਬੰਦੇ ਜਿਨ੍ਹਾਂ ਨੇ ਗਵਾਹੀ ਦਿੱਤੀ ਗੁਰੂ ਸਾਹਿਬ ਦੇ ਹੱਕ 'ਚ, ਉਹ ਵੀ ਤਾਂ ਮੁਸਲਮਾਨ ਥੇ।
ਅਨਾਇਤ ਅਲੀ ਮੋਨੂ ਮਾਜਰੀਆ ਤੇ ਹਸਨ ਅਲੀ ਮਨੀ ਮਾਜਰੇ ਦਾ ਤੇ ਪੀਰ ਮੁਹੰਮਦ ਸਲੋਹ ਦੇ, ਤਿੰਨੇ ਗੁਰੂ ਸਾਹਿਬ ਦੇ ਹੱਕ 'ਚ ਮੈਂ ਗਵਾਹੀ ਦਿੰਦੇ ਨੇ, ਉਹ ਵੀ ਮੁਸਲਮਾਨ ਥੇ।
ਹੂੰ ਹੂੰ ਹੂੰ
ਤੇ ਜਦੋਂ ਫਿਰ ਉਹ ਦਲੇਲ ਖਾਨ ਜਿਹੜਾ ਚੌਂਕ ਉਹਦਾ ਇੰਚਾਰਜ ਸੀ, ਉਹਨੇ ਕਿਹਾ ਵੀ ਅਗਰ ਉੱਚ ਦੇ ਪੀਰ ਨੇ ਸਾਡੇ ਕੋਲ ਖਾਣਾ ਖਿਲਾਓ, ਉਹਨਾਂ ਨੇ ਜ਼ਿਆਫਤ ਕੀਤੀ।
ਹੂੰ
ਤੇ ਉਹਦੇ ਵਿੱਚ ਇਹ ਲਿਖਿਆ ਉਹਨਾਂ ਨੇ, ਗੁਰੂ ਸਾਹਿਬ ਨੇ ਮਿੱਠੇ ਚਾਵਲ ਖਾਧੇ।
ਹੂੰ
ਅਸੀਂ ਮਿੱਠੇ ਚਾਵਲ ਲਾ ਰਹੇ ਹਾਂ ਇਸ ਕਰਕੇ। ਅਸੀਂ ਲਿਖਿਆ ਇਹ ਕਿ ਮਿੱਠੇ ਚਾਵਲ ਗੁਰੂ ਸਾਹਿਬ ਨੇ ਖਾਧੇ, ਅਸੀਂ ਉਹਦੇ ਪਰ ਕਰਦੇ ਅੱਜ ਮਿੱਠੇ ਚਾਵਲ ਲਾ ਰਹੇ ਹਾਂ।
ਅੱਛਾ। ਖਾਧੇ।
ਤੁਸੀਂ ਦੇਖੋ ਉੱਥੋਂ ਚੋਂ ਨਿਕਲਦੇ ਨੇ ਤੇ ਉਸ ਤੋਂ ਬਾਅਦ ਉੱਥੋਂ ਚੱਲ ਕੇ ਰਾਏਕੋਟ ਪਹੁੰਚਦੇ, ਰਾਏ ਕੱਲਾ ਕੋਲੇ, ਉਹ ਵੀ ਮੁਸਲਮਾਨ ਸੀ। ਰਸਤੇ ਜਾਂਦੇ ਹੋਏ ਗੁਰੂ ਸਾਹਿਬ ਨੇ ਇੱਕ ਮਸੰਦ ਤੋਂ ਘੋੜੀ ਮੰਗੀ, ਉਹਨੇ ਕਿਹਾ ਤਾਂ ਮੈਨੇ ਘੋੜੀ ਦੇ ਕੇ ਤੁਹਾਨੂੰ ਫਾਹੇ ਚੜ੍ਹਨਾ। ਇਹ ਲਿਖਦਾ ਹੈ ਆਪਣੇ ਕਰਮ ਸਿੰਘ ਹਿਸਟੋਰੀਅਨ ਆਪਣੀ ਕਿਤਾਬ ਕਰਮ ਸਿੰਘ ਹਿਸਟੋਰੀਅਨ ਇਤਿਹਾਸਿਕ ਖੋਜ ਤੇ ਉਹ ਘੋੜੀ ਦੇਣ ਤੋਂ ਇਨਕਾਰ ਕਰ ਦਿੰਦਾ ਤੇ ਰਾਏਕੋਟ ਦਾ ਰਾਏ ਕੱਲਾ ਮੁਸਲਮਾਨ ਸੀ, ਉਹ ਘੋੜੀ ਵੀ ਦਿੰਦਾ ਗੁਰੂ ਸਾਹਿਬ ਨੂੰ, 16 ਦਿਨ ਆਪਣੇ ਕੋਲੇ ਰੱਖ ਕੇ ਟਹਿਲ ਸੇਵਾ ਵੀ ਕਰਦਾ ਤੇ 100 ਅਸ਼ਰਫੀਆਂ ਭੇਟ ਕਰਦਾ, ਉਹ ਵੀ ਮੁਸਲਮਾਨ ਸੀ।
ਹੂੰ ਹੂੰ
ਫਿਰ ਨੂਰਾ ਮਾਹੀ ਨੂੰ ਸਰਹੰਦ ਫਤਿਹਗੜ੍ਹ ਸਾਹਿਬ ਵਿੱਚ ਪਤਾ ਲੈਣ ਭੇਜਦਾ ਉਹ ਔਰ ਛੋਟੇ ਸਾਹਿਬਜ਼ਾਦਿਆਂ ਬਾਰੇ, ਉਹ ਵੀ ਮੁਸਲਮਾਨ ਸੀ।
ਹੂੰ ਹੂੰ
ਗਿਆਨੀ ਹਰਪਾਲ ਸਿੰਘ ਜੀ ਕਹਿੰਦੇ ਨੇ ਜੇ ਮੁਸਲਮਾਨ 'ਤੇ ਯਕੀਨ ਨਹੀਂ ਕਰਨਾ ਫਿਰ ਨੂਹੇ ਮਾਰੀ ਦਾ ਇੰਤਜ਼ਾਰ ਕਿਉਂ ਕੀਤਾ ਜਾ ਰਿਹਾ ਹੈ?
ਹੂੰ
ਜੇ ਮੁਸਲਮਾਨ 'ਤੇ ਯਕੀਨ ਨਹੀਂ ਕਰਨਾ ਫਿਰ ਨੂਰੇ ਮਾਹੀ ਮੁਸਲਮਾਨ ਦਾ ਇੰਤਜ਼ਾਰ ਕਿਉਂ ਕੀਤਾ ਜਾ ਰਿਹਾ ਹੈ?
ਹੂੰ
ਇਹ ਸਾਰੀਆਂ ਗੱਲਾਂ ਛੱਡ ਦਈਏ ਆਪਾਂ। ਇਤਿਹਾਸ ਆਪਾਂ ਕਹਿ ਸਕਦੇ ਇੱਧਰ ਉੱਧਰ ਹੋ ਸਕਦਾ, ਪਰ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਸੱਤ ਮੁਸਲਮਾਨਾਂ ਦੀ ਬਾਣੀ ਗੁਰੂ ਸਾਹਿਬਾਨ ਨੇ ਦਰਜ ਕੀਤੀ ਸੀ, ਕਿਸੇ ਹੋਰ ਨੇ ਕੀਤੀ ਸੀ?
ਹੂੰ
ਇੱਕ ਸਿੱਖ ਜਦੋਂ ਸਵੇਰੇ ਉੱਠ ਕੇ ਨਤਮਸਤਕ ਹੁੰਦਾ ਗੁਰੂ ਗ੍ਰੰਥ ਸਾਹਿਬ ਅੱਗੇ, ਤਾਂ ਸੱਤ ਬਾਣੀਆਂ ਨੂੰ ਵੀ ਤਾਂ ਨਤਮਸਤਕ ਹੁੰਦਾ ਕਿ ਕੀ ਉਹ ਮੁਸਲਮਾਨ ਥੀ ਬਾਣੀਆਂ?
ਹੂੰ
ਫਿਰ ਮੁਸਲਮਾਨ ਝੂਠਾ ਤਾਂ ਮੁਸਲਮਾਨ ਦੀ ਬਾਣੀ ਵੀ ਤਾਂ ਝੂਠੀ ਹੈ ਨਾ।
ਹੂੰ
ਫਿਰ ਕੀ ਮੈਂ ਅੱਗੇ ਨਹੀਂ ਕਹਿ ਸਕਦਾ ਵੀ ਉਸ ਝੂਠੀਆਂ ਦੀ ਬਾਣੀ ਨਤਮਸਤਕ ਹੁੰਦਾ ਜਿਹੜੀ ਸੱਤ ਮੁਸਲਮਾਨਾਂ ਦੀ ਬਾਣੀ ਨੇ? ਕਿ ਸੋਚਿਆ ਜਾ ਸਕਦਾ ਹੈ? ਅਜਿਹਾ ਤਾਂ ਸੋਚਿਆ ਵੀ ਨਹੀਂ ਜਾ ਸਕਦਾ ਜੇ ਮੁਸਲਮਾਨ 'ਤੇ ਯਕੀਨ ਨਹੀਂ ਕਰਨਾ, ਕਿਉਂਕਿ ਮੁਸਲਮਾਨ 'ਤੇ ਯਕੀਨ ਨਹੀਂ ਕਰਨਾ ਤਾਂ ਸੱਤ ਮੁਸਲਮਾਨਾਂ ਦੀ ਬਾਣੀ ਵੀ ਤਾਂ ਝੂਠੀ ਹੈ ਨਾ ਫਿਰ।
ਹੂੰ ਹੂੰ ਹੂੰ
ਜੇ ਮੁਸਲਮਾਨ ਝੂਠਾ ਹੈ ਤੇ ਫਿਰ ਸ਼੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਸੂਫੀ ਮੀਆਂ ਮੀਰ ਦਾ, ਫਿਰ ਪੀਰ ਬੁੱਧੂ ਸ਼ਾਹ, ਫਿਰ ਗੁਰੂ ਸਾਹਿਬ ਤਾਂ ਨਬੀ ਖਾਨ ਤੇ ਗਨੀ ਖਾਨ ਨੂੰ ਮੁਸਲਮਾਨ ਨੂੰ ਆਪਣੇ ਪੁੱਤਰ ਬਣਾ ਕੇ ਹੁਕਮਨਾਮਾ ਬਖਸ਼ਦੇ ਨੇ ਕਿ ਮੈਨੂੰ ਗਨੀ ਖਾਨ ਤੇ ਨਬੀ ਖਾਨ ਆਪਣੇ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ, ਸਾਡਾ ਸਿੱਖ ਖਾਲੀ ਹੱਥ ਦਰਸ਼ਨ ਨਾ ਦੇਵੇ।
ਹੂੰ
sikh itihaas ਪੰਨਾ ਨੰਬਰ 426, ਮਾਲਵਾ ਇਤਿਹਾਸ ਭਾਗ ਪਹਿਲਾ ਪੰਨਾ ਨੰਬਰ 110। ਫਿਰ ਇਹ ਕਿੱਥੇ ਜਾਊਗਾ?
ਹੂੰ।
ਸਾਰੀਆਂ ਗੱਲਾਂ ਸਾਨੂੰ ਵਿਚਾਰਨ ਵਾਲੀਆਂ ਨੇ। ਤੇ ਉਹ ਕਹਿੰਦੇ ਨੇ ਕੀ ਹੋਇਆ ਜੇ ਸਾਡੀ ਕਿਸੇ ਨੇ ਦੁਸ਼ਮਣ ਨੇ ਗੱਲ ਗਲਤ ਲਿਖਤੀ, ਅਸੀਂ ਉਹਨੂੰ ਬਗੈਰ ਸੋਚੇ ਸਮਝੇ।